Hello friends, welcome to back my YouTube channel Jatin Car Care. Dosto, ਮੈਂ ਹਾਂ ਸੁਸ਼ੀਲ ਕੁਮਾਰ ਤੇ ਅੱਜ ਆਪਾਂ ਦੇਖ ਰਹੇ ਹਾਂ ਕਿ ਸਾਡੇ ਕੋਲ ਜਿੱਦਾਂ ਗੱਡੀ ਆਈ ਸੀ, ਆਰਟੀਕਾ ਗੱਡੀ ਆਈ ਸੀ ਤੇ ਡੀਜ਼ਲ ਇੰਜਨ ਹੈ, ਉਹਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈ ਬਾਰ-ਬਾਰ ਕਿ ਇਹਦਾ ਜਿਹੜਾ Coolant ਲੈਵਲ ਹੈ ਨਾ ਬਿਲਕੁਲ ਜ਼ਿਆਦਾ ਲੋ ਹੋ ਰਿਹਾ, ਘਟੀ ਜਾ ਰਿਹਾ ਹੈ। ਮਤਲਬ ਕਿ ਕਸਟਮਰ ਜਦੋਂ ਵੀ ਨਾ ਰੋਜ਼ ਡੇਲੀ ਦਾ ਡੇਲੀ ਇੱਕ ਦੋ ਗਲਾਸ ਯਾਨੀ ਕਿ ਵਿੱਚ ਪਾਣੀ ਪਾਉਂਦਾ ਸੀ ਤੇ ਪਾਉਣ ਤੋਂ ਬਾਅਦ ਕੀ ਪ੍ਰੋਬਲਮ ਆ ਰਹੀ ਹੈ ਕਿ ਡੇਲੀ ਫੇਰ ਉਹ ਪਾਣੀ ਘੱਟ ਹੀ ਜਾ ਰਿਹਾ। ਠੀਕ ਹੈ, ਉਹਨਾਂ ਨੇ ਮਤਲਬ ਇੱਕ ਦੋ ਮਿਸਤਰੀ ਕੋਲ ਚੈੱਕ ਵੀ ਕਰਾਇਆ, ਉਹਨਾਂ ਦੇਖਿਆ, ਉਹ ਕੋਈ ਕਹਿ ਰਿਹਾ ਸੀ ਹੈੱਡ ਗੈਸਕਟ ਇਹਦਾ ਮਤਲਬ ਖਰਾਬ ਹੋ ਗਿਆ ਜਿਹਦੇ ਕਰਕੇ ਪਾਣੀ ਘਟਾ ਰਹੀ ਹੈ, ਕਿਉਂਕਿ ਲੀਕੇਜ ਕੋਈ ਦਿਖਾਈ ਨਹੀਂ ਦੇ ਰਹੀ, ਲੀਕੇਜ ਕਿਤੋਂ ਨਹੀਂ ਹੋ ਰਹੀ, ਬਸ ਕੀ ਹੈ ਪਾਣੀ ਬਾਰ-ਬਾਰ ਘਟ ਰਿਹਾ ਸੀ। ਤੇ ਆਪਾਂ ਇਸ ਵੀਡੀਓ ਵਿੱਚ ਇਹੋ ਹੀ ਵੇਖਾਂਗੇ ਕਿ ਇਹ ਘਟਣ ਦਾ ਕੀ ਕਾਰਨ ਹੈ। ਤੇ ਅਗਰ ਵੀਡੀਓ ਪਲੀਜ਼ ਅੱਛੀ ਲੱਗੇਗੀ, ਵਧੀਆ ਲੱਗੇਗੀ ਤੇ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ ਆਪਣੇ ਦੋਸਤਾਂ ਨਾਲ, ਤਾਂ ਕਿ ਉਹਨਾਂ ਨੂੰ ਵੀ ਇਹ ਨੌਲੇਜ ਮਿਲ ਸਕੇ। ਠੀਕ ਹੈ, ਤੇ ਆਪਾਂ ਜਿੱਦਾਂ ਫੇਰ ਵੇਖਦੇ ਹਾਂ, ਲੀਕੇਜ ਚੰਗੀ ਤਰ੍ਹਾਂ ਚੈੱਕ ਕੀਤੀ। ਇਹ ਤੇ ਚਲੋ ਮੈਂ ਬਾਅਦ ਵਿੱਚ ਪਾਣੀ ਆਪ ਪਾ ਕੇ ਦੇਖਿਆ ਸੀ ਕਿ ਮਤਲਬ ਜਦੋਂ ਖੋਲ੍ਹਣ ਖਾਲਣ ਲੱਗਿਆ, ਬਟ ਇਹਦੇ ਵਿੱਚ ਲੀਕੇਜ ਕੋਈ ਨਹੀਂ ਹੋ ਰਹੀ ਹੈ, ਪਾਣੀ ਇਦਾਂ ਜਿੱਦਾਂ ਇਕੱਠਾ ਹੋ ਰਿਹਾ ਨਾ ਇਦਾਂ ਹੀ। ਬਟ ਕੀ ਹੈ, ਲੀਕੇਜ ਕਿਤੋਂ ਨਹੀਂ, ਨਾ ਥਰਮੋਸਟੇਟ ਤੋਂ ਹੋਈ ਨਾ ਹੀ ਕਿਸੇ ਹੋਰ ਜਗ੍ਹਾ ਤੋਂ। ਆਹ ਪਾਣੀ ਦਾ ਆਪ ਹੀ ਭਰਿਆ ਸੀ ਸਾਫ਼ ਕਰਨ ਵਾਸਤੇ ਕਿ Coolant ਤਾਂ ਨਹੀਂ ਇੱਥੇ ਲੱਗਾ ਲੱਗਾ। ਬਾਕੀ Coolant ਇਹਦੇ ਵਿੱਚ ਵੈਸੇ ਹੈਗਾ ਸੀ ਤੇ Coolant ਡੇਲੀ ਹੀ ਡੇਲੀ ਘਟੀ ਜਾ ਰਿਹਾ ਸੀ। ਤੇ ਉਹ ਘਟਣ ਦਾ ਕੀ ਕਾਰਨ ਸੀ ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਪਤਾ ਚੱਲੇਗਾ। ਤੇ ਮੈਂ ਕਾਫੀ ਟਾਈਮ ਲਗਾਇਆ, ਮਤਲਬ ਘੱਟੋ ਘੱਟ 1-2 ਘੰਟਾ ਮੇਰੇ ਕੋਲ ਹੀ ਗੱਡੀ ਫਿਰ ਰਹੀ, ਮੈਂ ਸਟਾਰਟ ਰੱਖੀ ਕਿ ਕੀ ਕਾਰਨ ਹੋ ਸਕਦਾ ਵਾ। ਠੀਕ ਹੈ, ਉਹਦੇ ਤੋਂ ਬਾਅਦ ਵਿੱਚ ਆਪਾਂ ਜਿੱਦਾਂ ਸਟਾਰਟ ਕੀਤੀ ਹੈ ਨਾ ਗੱਡੀ, ਕਾਫੀ ਗਰਮ ਹੋਣ ਤੇ ਜਿੱਦਾਂ ਟੈਂਪਰੇਚਰ ਇਹਦਾ 98 ਜਾਂ ਫਿਰ 98 ਤੱਕ ਤੇ ਵੈਸੇ ਪਹੁੰਚਿਆ ਹੀ ਨਹੀਂ, ਮਤਲਬ 80, 85, 86, 87, 88 ਇੰਨਾ ਕਿ ਜਦੋਂ ਟੈਂਪਰੇਚਰ ਪਹੁੰਚਦਾ ਸੀ, ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਣਾ ਕੀ ਪ੍ਰੋਬਲਮ ਆ ਰਹੀ ਕਿ ਆਹ ਜਿਹੜੀ ਇਹਦੀ ਰਿਜ਼ਰਵਰ ਬੋਤਲ ਆ ਜਿਹੜੀ ਉੱਪਰੋਂ ਇਹਨੇ ਵੇਸਟ ਸੁੱਟਣਾ ਹੁੰਦਾ ਬਾਹਰ ਨੂੰ, ਉੱਥੋਂ ਹੀ ਇਹਦਾ ਡਰੋਪ ਡਰੋਪ ਬਾਹਰ ਨੂੰ ਡਿੱਗ ਰਿਹਾ ਸੀ। ਠੀਕ ਹੈ, ਤੁਸੀਂ ਵੀ ਦੇਖ ਸਕਦੇ ਹੋ ਇਹ ਜਿਹੜਾ ਢੱਕਣ ਹੈ ਬਿਲਕੁਲ ਬੰਦ ਹੈ। ਠੀਕ ਹੈ, ਢੱਕਣ ਬਿਲਕੁਲ ਬੰਦ ਹੈ, ਲੇਕਿਨ ਕੀ ਹੋ ਰਿਹਾ ਸੀ, ਇਧਰੋਂ ਜਿਹੜੀ ਹੈ ਵੇਸਟ ਪਾਈਪ ਆ ਜਿਹਦੇ ਥਾਈਂ ਉਹਦੇ ਰਾਹੀਂ ਇਹ ਬਾਹਰ ਆ ਰਿਹਾ ਸੀ ਬਾਰ-ਬਾਰ। ਤੇ ਕਾਫੀ ਟਾਈਮ ਚਲੋ ਲੱਗ ਗਿਆ, ਕਿਉਂਕਿ ਪਹਿਲਾਂ ਤੇ ਲੀਕੇਜ ਹੀ ਆਪਾਂ ਦੇਖ ਰਹੇ ਕਿ ਕੋਈ ਪਾਈਪ ਨਾ ਫਟਿਆ ਹੋਏ ਜਾਂ ਥਰਮੋਸਟੇਟ ਤੋਂ ਨਾ ਕੋਈ ਲੀਕੇਜ ਹੋਏ, ਤੇ ਇਹ ਵੀ ਹੀ ਡਾਊਟ ਹੈ ਕਿ ਕਿਤੇ ਹੈੱਡ ਗੈਸਕਟ ਹੀ ਨਾ ਖਰਾਬ ਹੋਇਆ ਹੋਏ। ਤੇ ਹੈੱਡ ਗੈਸਕਟ ਕਾਫੀ ਮਿਸਤਰੀਆਂ ਨੇ ਇਹੋ ਹੀ ਦੱਸਿਆ, ਜਿੱਦਾਂ ਕਸਟਮਰ ਨੇ ਜਾ ਕੇ ਬੋਲਿਆ ਕਿ ਇੱਦਾਂ ਮੇਰਾ ਪਾਣੀ ਘਟਦਾ ਹੈ, ਤੇ ਪਰ ਗੱਡੀ ਦੇ ਵਿੱਚ ਸਾਈਨ ਨਹੀਂ ਆ ਰਿਹਾ ਉਹ ਟੈਂਪਰੇਚਰ ਦਾ, ਕਿਉਂਕਿ ਪਾਣੀ ਉਹ ਨਾਲ ਨਾਲ ਹੀ ਫਿਲ ਕਰ ਦਿੰਦਾ ਸੀ।
ਤਾਂ ਹੁਣ ਆ ਦੇਖੋ ਤੁਸੀਂ ਇੱਥੇ ਇਹ ਜਿਹੜੀ ਬੋਤਲ ਆ, ਆਪਾਂ ਇਹਦੇ ਉੱਤੇ ਵੀ ਕਿੰਨਾ ਟਾਈਮ ਹੋ ਗਿਆ, ਆਪਾਂ ਕੈਮਰਾ ਇਹਦੇ ਉੱਤੇ ਟਿਕਾ ਕੇ ਰੱਖਿਆ ਹੈ ਕਿ ਪਤਾ ਚੱਲੇ, ਠੀਕ ਹੈ। ਤੇ ਉਹਦੇ ਤੋਂ ਬਾਅਦ ਵਿੱਚ ਮੈਂ ਅੰਦਰ ਵੀ ਟੈਂਪਰੇਚਰ ਨਾਲ OBD scanner ਲਗਾ ਕੇ ਉਹ ਵੀ ਚੈੱਕ ਕਰਦਾ ਰਿਹਾ, ਪਲੱਸ ਨਾਲ ਇੱਥੋਂ ਵੀ ਵੇਖਦਾ ਰਿਹਾ ਕਿ ਕਿੰਨਾ। ਉੱਥੇ ਫਿਰ ਜਦੋਂ ਟੈਂਪਰੇਚਰ ਕੋਈ 85 86 ਦੇ ਕਰੀਬ ਹੁੰਦਾ ਸੀ, ਉਸ ਤੋਂ ਬਾਅਦ ਇਧਰੋਂ ਪਾਣੀ ਬਾਹਰ ਨੂੰ ਆਉਣ ਲੱਗ ਪੈਂਦਾ ਸੀ। ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਵੀ ਡਰੋਪ ਡਰੋਪ ਡਿੱਗਣਾ ਥੋੜੀ ਦੇਰ ਤੱਕ ਸ਼ੁਰੂ ਹੋ ਜਾਏਗਾ। ਤੇ ਇਸ ਲਈ ਦੋਸਤੋ, ਅਗਰ ਜੇ ਆਪਾਂ ਕਰ ਦਿੰਦੇ ਕਿ ਮਤਲਬ ਹੈਡ ਗੈਸਕਟ ਪਾ ਦਿੰਦੇ, ਕਸਟਮਰ ਦਾ ਨਜਾਇਜ਼ ਖਰਚਾ ਹੋ ਜਾਣਾ ਸੀ, ਬਟ ਇੰਨਾ ਖਰਚਾ ਹੈ ਨਹੀਂ ਜਿੰਨਾ ਉਹਦਾ ਹੋ ਜਾਣਾ ਸੀ, ਠੀਕ ਹੈ। ਕਈ ਕੀ ਕਰਦੇ, ਰੇਡੀਏਟਰ, ਕੋਈ ਕਹਿੰਦਾ ਸੀ ਕਿ ਰੇਡੀਏਟਰ ਕਲੀਨ ਕਰਾਉਣਾ ਪੈਣਾ, ਬਟ ਨੁਕਸ ਇਹਨੂੰ ਉਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਨਹੀਂ, ਜਦੋਂ ਕਿ ਇਹ ਜਿਹੜੀ ਵੇਸਟ ਪਾਈਪ ਆ, ਇਧਰੋਂ ਹੀ ਇਹਦਾ ਜਿਹੜਾ Coolant ਆ ਬਾਰ-ਬਾਰ ਬਾਹਰ ਆ ਰਿਹਾ ਸੀ। ਹੁਣ ਤੁਸੀਂ ਦੇਖ ਸਕਦੇ ਹੋ ਟੈਂਪਰੇਚਰ ਹਜੇ ਇਹੋ ਹੀ 85 86 ਡਿਗਰੀ ਹੈ, ਬਟ ਉਹ ਦੇਖੋ ਡਰੋਪ ਡਰੋਪ ਬਾਹਰ ਡਿੱਗਣ ਲੱਗ ਪਏ। ਇਦਾਂ ਹੀ ਉਹ ਕੀ ਹੁੰਦਾ ਸੀ, ਜਦੋਂ ਕਸਟਮਰ ਗੱਡੀ ਚਲਾਉਂਦਾ ਸੀ ਉਦੋਂ ਸਹੀ ਰਹਿੰਦਾ ਸੀ, ਜਦੋਂ ਸਟਾਰਟ ਜਿਹੜੀ ਗੱਡੀ ਖਿਲਾਰ ਦਿੰਦਾ ਸੀ, ਇਧਰੋਂ ਦੀ ਓਵਰਫਲੋ ਬਾਰ-ਬਾਰ ਬਾਹਰ ਨੂੰ ਆ ਰਿਹਾ ਸੀ, ਜਿਹਦੇ ਕਰਕੇ ਉਹਦਾ ਜਿਹੜਾ ਪਾਣੀ ਹੈ ਉਹ ਘਟੀ ਜਾ ਰਿਹਾ ਸੀ। ਹੁਣ ਇਹ ਵੀ ਤੁਹਾਨੂੰ ਕਾਰਨ ਦੱਸਾਂਗੇ ਕਿ ਓਵਰਫਲੋ ਆਉਣ ਦਾ ਕੀ ਕਾਰਨ ਸੀ ਜਿਹਦੇ ਕਰਕੇ ਇੰਨਾ ਪਾਣੀ, ਕਿਉਂਕਿ ਵੈਸੇ ਤਾਂ ਲੈਵਲ ਤੱਕ ਜਿਹੜਾ ਇੱਥੇ ਫੁੱਲ ਲੈਵਲ ਲਿਖਿਆ ਉੱਥੋਂ ਤੱਕ ਰਹਿਣਾ ਚਾਹੀਦਾ। ਜੇਕਰ ਆਪਣਾ ਪਾਣੀ ਜ਼ਿਆਦਾ ਹੈ ਫੇਰ ਇਹ ਓਵਰਫਲੋ ਹੋਣਾ ਚਾਹੀਦਾ, ਪਰ ਜਦੋਂ ਆਪਾਂ ਰੱਖਿਆ ਫੁੱਲ ਤੱਕ ਆ ਫੇਰ ਇਹ ਪਾਣੀ ਬਾਹਰ ਆਉਣ ਦਾ ਕੋਈ ਕਾਰਨ ਨਹੀਂ ਹੋਣਾ ਚਾਹੀਦਾ, ਠੀਕ ਹੈ। ਬਟ ਇਹਦੇ ਵਿੱਚ ਕੀ ਹੈ, ਫੇਰ ਵੀ ਉਹ ਬਾਹਰ ਆ ਰਿਹਾ ਸੀ। ਤਾਂ ਉਹ ਕੀ ਕਾਰਨ ਆ, ਉਹ ਆਪਾਂ ਵੀਡੀਓ 'ਚ ਅੱਗੇ ਤੁਹਾਨੂੰ ਜ਼ਰੂਰ ਦੱਸਾਂਗੇ, ਤਾਂ ਕਿ ਤੁਹਾਨੂੰ ਇਹ ਨੌਲੇਜ ਮੈਂ ਇਸ ਲਈ ਸ਼ੇਅਰ ਕੀਤੀ ਆਪਣੇ ਤੁਹਾਡੇ ਨਾਲ ਕਿ ਤੁਹਾਨੂੰ ਵੀ ਜਿੱਦਾਂ ਮੰਨ ਲਓ ਤੁਹਾਨੂੰ ਵੀ ਕੋਈ ਪ੍ਰੋਬਲਮ ਆਏ, ਤੁਸੀਂ ਇਹ ਕਰ ਸਕਦੇ ਹੋ। ਉਹਦਾ ਕੀ ਕਾਰਨ ਸੀ, ਇਹ ਇੱਕ ਕੈਪ ਦਾ, ਠੀਕ ਹੈ। ਆਹ ਜਿਹੜੀ ਕੈਪ ਹੈ ਇਹਦੇ ਉੱਪਰ ਤੁਸੀਂ ਰੇਟ ਵੀ ਦੇਖ ਸਕਦੇ ਹੋ, 550 ਹੈ, 530 ਰੁਪਏ ਦੀ। ਤੇ ਇਹ ਕੈਪ 530 ਰੁਪਏ ਦਾ ਜਿਹੜਾ ਖਰਚਾ ਸੀ ਉਹ ਸਾਡਾ ਉਹ ਖਰਚਾ 20-25 ਹਜ਼ਾਰ ਦਾ ਵੀ ਹੋ ਸਕਦਾ ਹੈ ਜੇਕਰ ਆਪਾਂ ਇਹਨੂੰ ਚੰਗੀ ਤਰ੍ਹਾਂ ਚੈੱਕ ਨਾ ਕਰਦੇ। ਫੇਰ ਕੀ ਲਾਸਟ ਤੇ ਆਪਾਂ ਉਹ ਪੁਆਇੰਟ ਦੇਖਣਾ ਹੈ। ਹੁਣ ਤੁਹਾਨੂੰ ਪਹਿਲੇ ਨੰਬਰ ਤੇ ਇਹਦਾ ਮੈਂ ਜਿਹੜਾ ਨਵਾਂ ਢੱਕਣ ਆ ਉਹ ਦਿਖਾ ਸਕਦਾ। ਇਹਦੇ ਉੱਪਰ ਲਿਖਿਆ ਵੀ ਹੈ ਕਿ ਜਦੋਂ ਇਹ ਜ਼ਿਆਦਾ ਗਰਮ ਹੋਏ ਇਹਨੂੰ ਤੁਸੀਂ ਨਹੀਂ ਖੋਲਣਾ, ਠੀਕ ਹੈ। ਹੁਣ ਤੁਸੀਂ ਨਵਾਂ ਢੱਕਣ ਦੇਖ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਵਾਲ ਵੀ ਹੁੰਦੇ ਨੇ, ਉਹ ਜਦੋਂ ਮੰਨ ਲਓ ਇਹਨੇ ਵੈਕਿਊਮ ਬਣਾਉਣਾ ਉਹ ਵੀ ਇੱਥੋਂ ਹੀ ਬਣਾਉਣਾ ਵਾ, ਪਲੱਸ ਇਹਨੇ ਪ੍ਰੈਸ਼ਰ ਜਦੋਂ ਬਣਨਾ ਉਦੋਂ ਵੀ ਡੱਕ ਕੇ ਇੰਨੇ ਹੀ ਰੱਖਣਾ। ਤੇ ਇਹਦੇ ਵਿੱਚ ਹੁਣ ਉੱਪਰ ਤੁਸੀਂ ਵੇਖੋ, ਇਹ ਇੱਕ ਵਾਸ਼ਲ ਤੁਹਾਨੂੰ ਦਿਖਾਈ ਦੇ ਰਹੀ ਹੋਊਗੀ ਰਬੜ ਦੀ। ਇਹਦੀ ਵਾਸ਼ਲ ਹੁਣ ਤੁਸੀਂ ਦੇਖ ਲਈ, ਇੱਕਦਮ ਓਕੇ ਹੈ, ਠੀਕ ਹੈ ਪੂਰਾ, ਕਿਉਂਕਿ ਇਹ ਨਵਾਂ ਢੱਕਣ। ਹੁਣ ਤੁਹਾਨੂੰ ਮੈਂ ਜਿਹੜੀ ਪੁਰਾਣੇ ਵਾਲਾ ਹੈ ਉਹਦੀ ਵੀ ਵਾਸ਼ਲ ਦਿਖਾਣਾ। ਹੁਣ ਆਪਾਂ ਇਹਨੂੰ ਖੋਲਾਂਗੇ। ਇਹ ਚਲੋ ਮੈਂ ਗੱਡੀ ਹੁਣ ਇਹਨੂੰ ਆਰਾਮ ਨਾਲ ਖੋਲ ਦਿੰਨਾ ਕਿਉਂਕਿ ਥੋੜੀ ਜਿਹੀ ਠੰਡੀ ਹੋ ਗਈ ਹੋਣੀ, ਪਰ ਪ੍ਰੈਸ਼ਰ ਤੇ ਲੀਕ ਹੋ ਗਿਆ ਇਹ, ਪਹਿਲੇ ਲੀਕ ਹੋਈ ਜਾ ਰਿਹਾ ਸੀ। ਇਹਦਾ ਮਤਲਬ ਕਿ ਕੋਈ ਦਿੱਕਤ ਨਹੀਂ, ਆਪਾਂ ਜਦੋਂ ਮਰਜ਼ੀ ਖੋਲ ਸਕਦੇ। ਹੁਣ ਇਹਦਾ ਤੁਸੀਂ ਢੱਕਣ ਦਾ ਰਿੰਗ ਦੇਖਿਓ, ਠੀਕ ਹੈ। ਬਾਕੀ ਸਾਰਾ ਓਕੇ ਹੈ, ਢੱਕਣ ਸਾਰਾ ਓਕੇ, ਵਾਲ ਵੀ ਵਿੱਚ ਓਕੇ ਸੀ, ਬਟ ਇਹਦਾ ਹੁਣ ਤੁਸੀਂ ਰਿੰਗ ਜਿਹੜਾ ਵਾ ਉਹ ਦੇਖਿਓ।
ਦੇਖਿਆ ਰਿੰਗ, ਦੇਖਿਆ ਤੁਸੀਂ? ਆ ਦੇਖੋ ਰਿੰਗ ਕਿੰਨਾ ਇਹਦਾ ਮੈਲਟ ਜਿਹਾ ਹੋ ਗਿਆ। ਇਹ ਹੁਣ ਪਤਾ ਨਹੀਂ ਕਿੱਦਾਂ ਹੋਇਆ। ਪਲੱਸ ਮੈਨੂੰ ਇਹ ਵੀ ਪੁਆਇੰਟ ਲੱਗਦਾ ਕਿ ਇਹਦਾ ਜਿਹੜਾ ਢੱਕਣ ਉਹ ਖਰਾਬ ਹੋ ਗਿਆ ਸੀ ਤੇ ਕਸਟਮਰ ਨੇ ਇਹਦੇ ਉੱਤੇ ਫੈਵੀਕਵਿਕ ਪਾਤੀ ਹੋਏਗੀ, ਜਿਹਦੇ ਕਰਕੇ ਜਿਹੜਾ ਰਬੜ ਆ, ਰਬੜ ਇਹਦੀ ਸੜ ਗਈ, ਠੀਕ ਹੈ। ਕਿਉਂਕਿ ਤੁਸੀਂ ਇਹ ਦੇਖ ਸਕਦੇ ਹੋ ਇੱਥੇ ਸਾਰਾ ਪੀਲੇ ਪੀਲੇ ਉਹ ਵਾਈਟ ਵਾਈਟ ਕਲਰ ਦਾ ਹੋਇਆ। ਮੈਨੂੰ ਜਿੱਥੋਂ ਤੱਕ ਡਾਊਟ ਆ, ਕਸਟਮਰ ਨੇ ਵੈਸੇ ਦੱਸਿਆ ਨਹੀਂ ਮੈਨੂੰ, ਨਾ ਹੀ ਵੈਸੇ ਮੈਂ ਪੁੱਛਿਆ, ਬਟ ਮੈਨੂੰ ਜਿਹੜਾ ਡਾਊਟ ਆ ਮੈਨੂੰ ਇਹੋ ਹੀ ਹੈ ਕਿ ਉਹਨੇ ਇਹਦੇ ਉੱਪਰ ਫੈਵੀਕਵਿਕ ਪਾਈ ਹੋਏਗੀ, ਜਿਹਦੇ ਕਰਕੇ ਕਈ ਵਾਰ ਜਿੱਦਾਂ ਕੈਪ ਨਿਕਲ ਜਾਂਦਾ ਸੀ ਤੇ ਇਹਨੇ ਉੱਤੇ ਫੈਵੀਕਵਿਕ ਪਾ ਕੇ ਉਹਨੂੰ ਜੋੜਿਆ ਸੀ, ਜੋੜਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਉਹ ਰਿੰਗ ਦੇ ਉੱਪਰ ਪਈ ਤੇ ਬਾਅਦ ਵਿੱਚ ਕੀ ਹੋ ਗਿਆ, ਇਹ ਜਿਹੜੀ ਇਹ ਮੈਲਟ ਹੋ ਗਿਆ। ਤੇ ਹੁਣ ਦੇਖੋ ਉਹ ਇੱਕ ਢੱਕਣ ਨਹੀਂ ਚੇਂਜ ਕੀਤਾ, ਉਹਦੇ ਨਾਲ ਜੁਗਾੜਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਐਡਾ ਵੱਡਾ ਇਹਦਾ ਭਾਰੀ ਨੁਕਸਾਨ ਹੋ ਸਕਦਾ ਸੀ ਗੱਡੀ ਇਹਦੀ। ਜੇ Coolant ਨੂੰ ਨਾ ਦੇਖਦਾ, ਉਹ ਹੀਟ ਹੋ ਕੇ ਬਾਹਰ ਵੀ ਨਿਕਲ ਸਕਦਾ ਸੀ। ਪਲੱਸ ਜੇਕਰ ਸਿੱਧਾ ਮਕੈਨਿਕ ਨਾ ਚੈੱਕ ਕਰਦਾ, ਹੁਣ ਜ਼ਰੂਰੀ ਨਹੀਂ ਮੇਰੇ ਕੋਲ ਵੀ ਗਲਤੀ ਹੋ ਸਕਦੀ ਜਾਂ ਹੋਰ ਕਿਸੇ ਕੋਲ ਵੀ, ਜਿੱਦਾਂ ਕੋਈ ਕਹਿ ਰਿਹਾ ਸੀ ਕਿ ਹੈੱਡ ਗੈਸਕਟ ਇਹਦਾ ਕੰਮ ਹੈੱਡ ਗੈਸਕਟ ਦਾ ਹੋਣਾ ਜਾਂ ਇੱਦਾਂ ਉੱਦਾਂ, ਤਾਂ ਉਹ ਫਿਰ ਕੀ ਹੈ ਕਿ ਨਾ ਪ੍ਰੋਪਰ ਚੈੱਕ ਕਰੀਏ ਤੇ ਫਿਰ ਉਹ ਵੀ ਕਰਨਾ ਪੈਣਾ ਸੀ। ਉਹ ਤਾਂ ਅਚਾਨਕ ਹੀ ਆਪਾਂ ਦੇਖਿਆ ਕਿ ਚਲੋ ਠੀਕ ਹੈ, ਪਹਿਲਾਂ ਇੱਦਾਂ ਮੈਂ ਕਰਕੇ ਦੇਖਾਂ, ਫਿਰ ਢੱਕਣ ਵੱਲ ਵੀ ਥੋੜ੍ਹੀ ਜਿਹੀ ਨਿਗਾਹ ਪਈ, ਉੱਤੋਂ ਵੀ ਥੋੜ੍ਹਾ ਜਿਹਾ ਡਾਊਟ ਹੋਇਆ, ਪਲੱਸ ਇੱਥੋਂ ਚੈੱਕ ਕੀਤਾ ਤੇ ਪਾਣੀ ਇੱਧਰੋਂ ਬਾਹਰ ਆ ਰਿਹਾ ਸੀ। ਫਿਰ ਉਹਦੇ ਤੋਂ ਬਾਅਦ ਹੁਣ ਆਪਾਂ ਫਿਰ ਇਹਦਾ ਜਿਹੜਾ ਟੈਂਪਰੇਚਰ ਆ ਓਨਾ ਹੀ ਕਰਾਂਗੇ 88 ਡਿਗਰੀ ਤੱਕ, ਫਿਰ 88 ਤੋਂ 98 ਡਿਗਰੀ ਤੱਕ ਵੀ ਲੈ ਕੇ ਜਾਵਾਂਗੇ ਕਿ ਇਹਦਾ ਜਿਹੜਾ ਫੈਨ ਆ ਉਹ ਪ੍ਰੋਪਰ ਇਹਦਾ ਸ਼ੁਰੂ ਰਹੇ, ਠੀਕ ਹੈ। ਉਹ ਸਾਰਾ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਹੀ ਪਤਾ ਕਰਾਂਗੇ। ਤਾਂ ਹੁਣ ਇਹਨੂੰ ਫੇਰ ਆਪਾਂ ਸਟਾਰਟ ਰੱਖਿਆ, ਇਸ ਲਈ ਮੈਂ ਬੈਟਰੀ ਵੀ ਇਹਦੀ ਬਾਹਰ ਕੱਢ ਲਈ ਸੀ, ਸਾਰਾ ਕੁਝ ਬਾਹਰ ਕੱਢ ਕੇ ਫੇਰ ਇਹਨੂੰ ਸਟਾਰਟ ਰੱਖਿਆ ਕਿ ਚੈੱਕ ਕਰ ਲਈਏ ਪ੍ਰੋਪਰ ਕਿ ਕਾਹਦੀ ਪ੍ਰੋਬਲਮ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਕਾਫੀ ਦੇਰ ਸਟਾਰਟ ਰੱਖੀ, ਬਟ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ। ਇਹਦਾ ਮਤਲਬ ਇਹ ਹੋਈ ਕਿ ਸਾਡੇ ਜਿਹੜਾ ਢੱਕਣ ਆ ਉਹਦੇ ਵਿੱਚ ਹੀ ਪ੍ਰੋਬਲਮ ਹੈ। ਤੇ ਤੁਸੀਂ ਦੇਖ ਸਕਦੇ ਹੋ ਮਤਲਬ ਕਿ ਕਿੰਨਾ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਇੱਕ ਢੱਕਣ ਦੇ ਕਰਕੇ। ਇਹ ਇਕੱਲਾ ਢੱਕਣ ਨਹੀਂ ਹੈ, ਇਹਦਾ ਕੀ ਹੈ, ਵਾਲ ਦਾ ਕੰਮ ਵੀ ਕਰਦਾ ਹੈ। ਪਲੱਸ ਜਿੱਦਾਂ ਵਾਲ ਲਾ ਲਓ ਕਿ ਤੁਸੀਂ ਜਿੱਦਾਂ ਵਾਲ ਓਪਨ ਜਾਂ ਇਹਨੇ ਵੈਕਿਊਮ ਵੀ ਬਣਾਉਣਾ, ਪਲੱਸ ਵਾਲ ਦਾ ਜਿਹੜਾ ਪ੍ਰੈਸ਼ਰ ਆ, ਪ੍ਰੈਸ਼ਰ ਨੂੰ ਵੀ ਹੈਂਡਲ ਕਰਨਾ, ਤੇ ਇੰਨਾ ਸਾਰਾ ਕੁਝ ਕਰਨਾ, ਤੇ ਉਹਦੇ ਕਰਕੇ ਹੀ ਕਿ ਪਾਣੀ ਇਹਦਾ ਜਿਹੜਾ Coolant ਉਹ ਲੀਕ ਹੋ ਰਿਹਾ ਸੀ। ਇਸ ਲਈ ਕਦੀ ਵੀ ਤੁਸੀਂ ਇਹ ਕੈਪ ਦਾ ਰਿਸਕ ਨਹੀਂ ਲੈਣਾ, ਠੀਕ ਹੈ। ਮੈਂ ਤਾਂ ਤੁਹਾਨੂੰ ਇਹੀ ਐਡਵਾਈਸ ਕਰਾਂਗਾ ਕਿ ਇਹ ਜਿਹੜਾ ਵਾ ਕੈਪ, ਇਹਨੂੰ ਕੈਪ ਨਾ ਸਮਝੋ, ਵਾਲ ਵੀ ਹੈ, ਇਸ ਲਈ ਇਹਦਾ ਤੁਸੀਂ ਰਿਸਕ ਨਹੀਂ ਲੈਣਾ, ਠੀਕ ਹੈ। ਜੇਕਰ ਆਪਾਂ ਇਹਦਾ ਰਿਸਕ ਲੈਂਦੇ ਹਾਂ ਤਾਂ ਉਹਦੇ ਨਾਲ ਫਿਰ ਕੀ ਹੈ, ਤੁਹਾਡੀ ਗੱਡੀ ਹੀਟ ਹੋਣ ਦਾ ਡਰ ਹੈ, ਹੀਟ ਹੋਣ ਤੋਂ ਬਾਅਦ ਇੰਜਨ ਵੀ ਸੀਜ਼ ਹੋ ਸਕਦਾ, ਕਿਉਂਕਿ ਜਦੋਂ ਗਰਮ ਹੋ ਗਿਆ ਤੇ ਇੰਜਨ ਵੀ ਸੀਜ਼ ਹੋ ਸਕਦਾ। ਪਲੱਸ ਨਾਲ ਜਿਹੜਾ ਵਾ ਹੋਰ ਤੁਹਾਨੂੰ ਪਰੇਸ਼ਾਨੀ ਆਉਣੀ, ਰਸਤੇ ਦੇ ਵਿੱਚ ਰੁਕਣਾ ਜਾਂ ਕੋਈ ਕਿੰਨਾ ਤੁਹਾਡਾ ਖਰਚਾ ਹੋਣਾ, ਉਹਦੇ ਨਾਲੋਂ ਵਧੀਆ ਬੈਸਟ ਇਹੋ ਹੀ ਤਰੀਕਾ ਹੈ ਕਿ ਤੁਸੀਂ ਇਹਦਾ ਜਿਹੜਾ 550 ਦਾ ਜਿਹੜਾ ਕੈਪ ਹੁੰਦਾ ਉਹ ਤੁਸੀਂ ਚੇਂਜ ਕਰ ਲਓ, ਠੀਕ ਹੈ। ਤੇ ਬਾਕੀ ਕੋਈ ਜੁਗਾੜਬਾਜ਼ੀ ਕਰਨ ਦੀ ਕੋਈ ਲੋੜ ਨਹੀਂ ਇਹਦੇ ਨਾਲ, ਕਿਉਂਕਿ ਜੁਗਾੜਬਾਜ਼ੀ ਕਰੋਗੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਕਿਉਂਕਿ ਇਹਨੂੰ ਇਕੱਲਾ ਤੁਸੀਂ ਢੱਕਣ ਨਾ ਸਮਝੋ, ਵਾਲ ਦਾ ਕੰਮ ਵੀ ਕਰਦਾ ਤੇ ਵਾਲ ਵੀ ਹੈਗਾ ਇਹਦੇ ਵਿੱਚ, ਠੀਕ ਹੈ। ਦੋ ਵਾਲ ਨੇ, ਇੱਕ ਵੈਕਿਊਮ ਵਾਲ, ਇੱਕ ਜਿਹੜਾ ਪ੍ਰੈਸ਼ਰ ਵਾਲ, ਕਿ ਇਹ ਪ੍ਰੈਸ਼ਰ ਨੂੰ ਹੈਂਡਲ ਕਰਦਾ। ਇੱਕ ਕੀ ਹੈ, ਜਦੋਂ ਇਹਨੇ ਕੀ ਕਰਨਾ ਵਾ, ਗੱਡੀ ਨੇ ਆਪਣੀ ਸਾਡੀ ਨੇ ਠੰਡੀ ਹੋਣਾ, ਇਹਨੇ ਵੈਕਿਊਮ ਬਣਾ ਕੇ Coolant ਨੂੰ ਫੇਰ ਉੱਪਰ ਵੀ ਲੈ ਕੇ ਆਉਣਾ। ਇਹ ਦੋ ਕੰਮ ਨੇ। ਪਲੱਸ ਤੀਸਰਾ ਕੀ ਹੈ, ਕੈਪ ਦਾ ਕੰਮ, ਢੱਕਣ ਦਾ ਕੰਮ, ਠੀਕ ਹੈ, ਉਹ ਵੀ ਕਰਦਾ। ਚੌਥਾ ਕੰਮ ਕੀ ਹੈ ਕਿ ਜਿੱਦਾਂ ਮੰਨ ਲਓ ਇਹਦੇ ਵਿੱਚ ਪ੍ਰੈਸ਼ਰ ਜ਼ਿਆਦਾ ਬਣ ਜਾਂਦਾ, ਉਹਨੂੰ ਰਿਲੀਜ਼ ਵੀ ਕਰਨਾ, ਯਾਨੀ ਕਿ ਉੱਧਰ ਨੂੰ ਬਾਹਰ ਵੀ ਕੱਢਣਾ। ਜਿੱਦਾਂ ਤੁਸੀਂ ਵੇਸਟ ਦਾ ਜਿਹੜਾ ਓਵਰਫਲੋ ਉਹ ਵੀ ਦੇਖ ਸਕਦੇ ਹੋ, ਜਿੱਦਾਂ ਵੇਸਟ ਹੁੰਦਾ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਦੇਰ ਹੋ ਗਈ ਹੈ, ਗੱਡੀ ਆਪਾਂ ਸਟਾਰਟ ਹੀ ਰੱਖੀ ਹੈ, ਠੀਕ ਹੈ, ਬਟ ਇਹਦੇ ਇੱਕ ਬੂੰਦ ਵੀ ਪਾਣੀ ਦੀ ਬਾਹਰ ਨਹੀਂ ਡਿੱਗੀ, ਠੀਕ ਹੈ। ਜਦੋਂ ਕਿ ਗੱਡੀ ਦੇ ਆਪਾਂ ਸਟਾਰਟ ਹੀ ਬੰਦ ਆਪਾਂ ਕੀਤੀ ਨਹੀਂ ਗੱਡੀ, ਤੇ ਇਹਨੂੰ ਫੇਰ ਵੀ ਆਪਾਂ ਕੀ ਕੀਤਾ, ਸਿਰਫ ਇਹਦਾ ਢੱਕਣ ਹੀ ਚੇਂਜ ਕੀਤਾ। ਜਦੋਂ ਕਿ ਇਹਦਾ ਕੈਪ ਚੇਂਜ ਕਰਨ ਤੋਂ ਬਾਅਦ ਜਿਹੜੀ ਗੱਡੀ ਤੇ ਸਾਡੀ ਗਰਮ ਦੀ ਗਰਮ ਹੀ ਉਹ ਲੀਕ ਹੋ ਰਿਹਾ ਸੀ ਪਹਿਲੇ ਪ੍ਰੈਸ਼ਰ, ਜਦੋਂ ਆਪਾਂ ਚੇਂਜ ਨਹੀਂ ਕੀਤਾ। ਜਦੋਂ ਆਪਾਂ ਚੇਂਜ ਕਰਤਾ ਉਸੇ ਟਾਈਮ ਹੀ ਇਹਦੀ ਜਿਹੜੀ ਲੀਕੇਜ ਹੈ ਉਹ ਬੰਦ ਹੋ ਗਈ। ਤੇ ਇੱਕ ਕੈਪ ਦੇ ਕਰਕੇ ਕਿੰਨੇ ਸਾਡੇ ਪੈਸੇ ਬਚ ਗਏ। ਇਸ ਲਈ ਜਦੋਂ ਵੀ ਇਹ ਤੁਸੀਂ ਇਹਦਾ ਕੇਅਰਫੁਲੀ ਕੰਮ ਕਰਨਾ ਹੈ, ਕਿਸੇ ਵੀ ਗੱਡੀ ਦਾ, ਜ਼ਰੂਰੀ ਨਹੀਂ ਇਹਦਾ, ਤੁਹਾਡੇ ਨਾਲ ਕੋਈ ਵੀ ਹੋ ਸਕਦਾ। ਤੁਸੀਂ ਜਦੋਂ ਵੀ ਮਕੈਨਿਕ ਕੋਲ ਜਾਂਦੇ ਹੋ, ਉਹਨੂੰ ਇਹ ਵੀ ਇੱਕ ਗੱਲ ਤੁਸੀਂ ਕਹਿ ਸਕਦੇ ਹੋ, ਜੇਕਰ ਤੁਹਾਡੀ ਗੱਡੀ ਹੈ, ਤੁਸੀਂ ਉਹਨੂੰ ਕਹਿ ਸਕਦੇ ਹੋ ਕਿ ਇੱਕ ਵਾਰੀ ਇਹਦਾ ਕੈਪ ਵੀ ਚੈੱਕ ਕਰ ਲਓ, ਕਿਤੇ ਕੈਪ ਦੇ ਵਿੱਚ ਪ੍ਰੋਬਲਮ ਨਹੀਂ, ਕਿਉਂਕਿ ਇਹ ਨਾ ਹੋਏ ਕਿ ਕੈਪ ਦੇ ਵਿੱਚ ਪ੍ਰੋਬਲਮ ਹੋ ਜਾਏ, ਤੁਹਾਡਾ ਹੈੱਡ ਗੈਸਕਟ ਜਿਹੜਾ ਵਾ ਉਹ ਚੇਂਜ ਕਰ ਦਿੱਤਾ ਜਾਏ, ਉਹਦੇ ਨਾਲ ਤੁਹਾਡਾ ਖਰਚਾ ਕਿੰਨਾ ਜ਼ਿਆਦਾ ਹੋ ਜਾਏਗਾ। ਇਸ ਲਈ ਬੈਸਟ ਤਰੀਕਾ ਇਹੋ ਹੀ ਹੈ ਕਿ ਇੱਕ ਵਾਰੀ ਤੁਸੀਂ ਇਹਨੂੰ ਵੀ ਚੈੱਕ ਕਰ ਲਓ ਕਿ Coolant ਘੱਟ ਹੋਣ ਦਾ ਕੀ ਕਾਰਨ ਹੈ, ਠੀਕ ਹੈ, ਘੱਟ ਹੋਣ ਦਾ ਕੀ ਕਾਰਨ ਹੈ। ਇਸ ਤੁਸੀਂ ਵੇਖ ਲਓਗੇ ਇਹ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਸਾਰਾ, ਜਿੱਦਾਂ ਤੁਸੀਂ ਪੂਰੀ ਦੇਖੀ ਹੈ ਵੀਡੀਓ, ਤੁਹਾਨੂੰ ਸਾਫ਼ ਪਤਾ ਲੱਗਣ ਦੇ ਕਿ ਕਿਹਦੇ ਕਰਕੇ ਇੱਕ ਛੋਟੀ ਜਿਹੀ ਗਲਤੀ ਕਰਕੇ ਸਾਡਾ ਹੈੱਡ ਗੈਸਕਟ ਜਾਂ ਵੱਡਾ ਨੁਕਸਾਨ ਹੋ ਸਕਦਾ ਸੀ, ਠੀਕ ਹੈ। ਤੇ ਦੋਸਤੋ, ਤੁਹਾਡੇ ਸਾਹਮਣੇ ਹੀ ਹੈ ਹੁਣ ਸਾਰਾ ਕੁਝ, ਇੱਕ ਬੂੰਦ ਵੀ ਹੁਣ ਬਾਹਰ ਨਹੀਂ ਡਿੱਗ ਰਹੀ, ਠੀਕ ਹੈ। ਬੈਟਰੀ ਵੀ ਆਪਾਂ ਉੱਦਾਂ ਹੀ ਬਾਹਰ ਰੱਖੀ ਹੈ, ਸਾਰਾ ਕੁਝ ਉੱਦਾਂ ਹੀ ਹੈ, ਸਿਰਫ ਇੱਕ ਕੈਪ ਚੇਂਜ ਕਰਨ ਦੇ ਨਾਲ ਸਾਡਾ ਸਾਰਾ ਸਾਰਾ ਜੋ ਹੈ ਪ੍ਰੋਬਲਮ ਉਹ ਸੋਲਵ ਹੋ ਗਈ ਹੈ, ਠੀਕ ਹੈ। ਬਾਕੀ ਫਿਰ ਵੀ ਤੁਹਾਨੂੰ ਜੇਕਰ ਕੋਈ ਡਾਊਟ ਲੱਗਦਾ ਹੈ ਜਾਂ ਕੋਈ ਡਾਊਟ ਕਲੀਅਰ ਕਰਨਾ ਹੈ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ, ਮੈਂ ਤੁਹਾਡਾ ਜਿੰਨੀ ਜਲਦੀ ਹੋ ਸਕੇਗਾ ਉਨੀ ਜਲਦੀ ਰਿਪਲਾਈ ਕਰਾਂਗਾ। ਤੇ ਪਲੀਜ਼ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਆਲ ਤੇ ਕਰ ਦਿਓ, ਤਾਂ ਕਿ ਜਦੋਂ ਵੀ ਮੈਂ ਵੀਡੀਓ ਇਹਦਾ ਅਪਲੋਡ ਕਰਦਾ ਤੁਹਾਨੂੰ ਉਸੇ ਟਾਈਮ ਉਹਦੀ ਨੋਟੀਫਿਕੇਸ਼ਨ ਮਿਲ ਜਾਏ। ਤੇ ਦੋਸਤੋ, ਬਾਕੀ ਸ਼ੇਅਰ ਵੀ ਕਰਨਾ ਨਾ ਭੁੱਲਿਓ, ਸ਼ੇਅਰ ਵੀ ਕਰ ਦਿਓ, ਠੀਕ ਹੈ। ਬਾਕੀ ਇਸ ਵੀਡੀਓ ਵਿੱਚ ਬਸ ਇਹੋ ਹੀ ਕੁਛ ਹੈ। ਬਾਕੀ ਆਪਾਂ ਫਿਰ ਮਿਲਾਂਗੇ ਨੈਕਸਟ ਵੀਡੀਓ 'ਚ ਨੈਕਸਟ ਟੈਕਨੋਲੋਜੀ ਦੇ ਨਾਲ। Thanks for watching my video.
To change your